ਤੇ ਚੇਪੇ ਦਾ ਤਾਂ ਹੈਗਾ ਨਾ।
ਜਿਹਦੇ ਮਿੱਤਰ ਕੀੜੇ ਆ, ਉਹਨੂੰ ਤਾਂ ਲੋੜ ਹੀ ਨਹੀਂ ਤੇਲ ਦਾ ਸਪਰੇਅ ਕਰਨ ਦੀ।
ਯਾਰ, ਮਿੱਤਰ ਕੀੜੇ ਤੋਂ ਗੱਲ ਯਾਦ ਆ ਗਿਆ, ਮੈਂ ਨਾਰਾਂ ਤੇ ਤੁਹਾਡੇ ਬਹੁਤ ਦੇਖੇ ਮਿੱਤਰ ਕੀੜੇ ਨਾ।
ਵਾਧੂ ਰੱਖੇ ਆਪਾਂ, ਬਾਹਰੋਂ ਮੰਗਾਏ ਆ।
ਵਾਹ ਜੀ ਵਾਹ।
ਵੈਰਾਈਟੀ ਬਹੁਤ ਚੰਗੀ ਹੈ।
ਚੱਲ ਮੈਂ ਤੈਨੂੰ ਅੱਜ ਸੁਣਾਉਣਾ ਫਿਰ। ਬਹੁਤ ਪੁਰਾਣੀ ਗੱਲ ਆ।
ਅੱਛਾ।
ਆਪਣੇ ਬਜ਼ੁਰਗਾਂ ਨੇ ਇੱਕ ਵਾਰੀ ਮੈਨੂੰ ਗੱਲ ਸੁਣਾਈ ਸੀ ਸੇਠ ਦੀ। ਸ਼ਹਿਰ ਦੇ ਵਿੱਚ ਸੇਠ ਦੀ ਦੁਕਾਨ ਸੀਗੀ ਤੇ ਵਿੱਚ ਮਕਾਨ ਸੀ, ਹਵੇਲੀ ਸੀ, ਮਤਲਬ ਕਿ ਹਵੇਲੀ ਦੇ ਵਿੱਚ ਉਹਦੀ ਦੁਕਾਨ ਸੀ ਸੌਦੇ ਪੱਤੇ ਦੀ। ਮਿਕਸ ਜਿਹਾ ਸਮਾਨ ਮਿਲਦਾ ਸੀ ਉਦੋਂ, ਜਿਵੇਂ ਬੈਟਰੀਆਂ ਦੇ ਸੈੱਲ ਹੋ ਗਏ, ਹਾਂ, ਉਦੋਂ ਬਾਹਲੀ ਦੁਕਾਨਾਂ ਹੁੰਦੀਆਂ ਨਹੀਂ ਸੀ, ਗਿਣਤੀ ਜਿਹੀ ਦੀਆਂ ਹੁੰਦੀਆਂ ਸੀ ਨਾ।
ਇੱਕ ਸਮਾਨ ਹੀ ਰੱਖ ਲੈਣਾ ਸਾਰਾ ਸਮਾਨ।
ਤੇ ਰਿੰਪੀ ਉਹਨੇ ਵੀ ਕੋਠੀ ਪਾਈ ਵੀ ਸੀ, ਸੌਰੀ, ਹਵੇਲੀ ਪਾਈ ਵੀ ਸੀ ਆਪਦੀ, ਕੋਠੀ ਟਾਈਪ ਲਾ ਲਾ, ਹਵੇਲੀ ਲਾ ਲਾ, ਹਨਾ। ਤੇ ਉਹਨੇ ਹਵੇਲੀ ਤੇ ਲਿਖਾਇਆ ਸੀ, "ਚੱਲ ਛੱਡ ਯਾਰ।"
ਅੱਛਾ, ਕੋਠੀ ਦੇ ਉੱਤੇ।
ਹਾਂ, ਕੀ ਲਿਖਾਇਆ ਸੀ?
ਚੱਲ ਛੱਡ ਯਾਰ।
ਚੱਲ ਛੱਡ ਯਾਰ। ਤੇ ਜਿਹੜੇ ਕੋਈ ਰਾਹੀ ਪਾਂਧੀ ਲੰਘਦੇ ਜਾਂ ਜਿਹੜੇ ਕੋਈ ਸੌਦਾ ਲੈਣ ਆਉਂਦੇ, ਉਹਦੇ ਦੁਕਾਨ ਤੇ ਆਉਂਦੇ ਆ ਨਾ, ਉਹ ਯਾਰ ਬੜਾ ਗੌਰ ਨਾਲ ਦੇਖਦੇ ਵੀ ਯਾਰ ਸੇਠ ਨੇ ਆਹ "ਚੱਲ ਛੱਡ ਯਾਰ" ਕਿਉਂ ਲਿਖਾਇਆ ਯਾਰ? ਨਹੀਂ ਤਾਂ ਅਗਲਾ ਗੋਤ ਲਿਖਾਉਂਦਾ, ਜਿਵੇਂ ਮਿੱਤਲ, ਗੁਪਤਾ ਐਵੇਂ ਲਿਖਾਉਂਦਾ, ਵੀ ਇਹਨੇ "ਚੱਲ ਛੱਡ ਯਾਰ" ਲਿਖਾਇਆ ਹੈ ਨਾ, ਵੀ ਕੀ ਚੱਕਰ ਆ?
ਨਵੀਂ ਚੀਜ਼ ਆ ਗਈ।
ਨਵੀਂ ਚੀਜ਼ ਆ ਇਹ, ਹੈ ਨਾ। ਤੇ ਉਹ ਸੇਠ ਵੀ ਬੜਾ ਚੰਟ ਬੰਦਾ ਸੀ ਆ, ਤੇ ਉਹ ਕਿਸੇ ਉਹ ਪੁੱਛਦੇ ਬਹੁਤ ਉਹਨੂੰ ਵੀ ਸੇਠਾ ਯਾਰ ਇਹਦਾ ਕੀ ਮਤਲਬ ਆ? ਉਹ ਬਸ ਹਾਸੀ ਗੱਲ ਚ, ਟਿੱਚਰ ਚ ਗੱਲ ਨੂੰ ਟਾਲ ਦਿੰਦਾ ਸੀ, ਗੱਲ ਗੋਲ ਜਿਹੀ ਕਰ ਜਾਂਦਾ ਸੀ।
ਵੀ ਚੱਲ ਛੱਡ ਯਾਰ।
ਹਾਂ, ਵੀ ਚੱਲ ਛੱਡ ਯਾਰ, ਤੁਸੀਂ ਕੀ ਲੈਣਾ, ਇਹ ਤੁਹਾਡੇ ਕੰਮ ਦੀ ਗੱਲ ਨਹੀਂ। ਤੇ ਸੇਠ ਦਾ ਇੱਕ ਜਮਾਤੀ ਸੀ ਆ, ਇਕੱਠੇ ਪੜ੍ਹੇ ਸੀ ਉਹ, ਦੋ ਬੰਦੇ ਸੀ, ਸੇਠ ਤੇ ਉਹ ਜ਼ਿਮੀਂਦਾਰ। ਹਾਂ। ਤੇ ਕਾਫੀ ਪਿਆਰ ਸੀ, ਕਾਫੀ ਲਗਾਅ ਸੀ ਉਹਨਾਂ ਵਿੱਚ, ਸੌਦਾ ਪੱਤਾ ਉਹਨਾਂ ਦਾ ਆਪਸ ਵਿੱਚ ਚੱਲਦਾ ਰਹਿੰਦਾ ਸੀ, ਲੈਣ ਦੇਣ। ਤੇ ਉਹ ਮਤਲਬ ਕਿ ਸੇਠ ਨਾਲ ਵਿਹਲੇ ਟਾਈਮ ਬਹਿ ਵੀ ਜਾਂਦਾ ਸੀ, ਗੱਲਾਂ ਬਾਤਾਂ ਵੀ ਕਰਨ ਲੱਗ ਜਾਂਦਾ ਸੀ। ਤੇ ਸੇਠ ਨੂੰ ਵੀ ਉਹਨੇ ਬਹੁਤ ਵਾਰੀ ਪੁੱਛਿਆ ਵੀ ਇਹ "ਚੱਲ ਛੱਡ ਯਾਰ" ਜਿਹੜਾ ਹਵੇਲੀ ਤੇ ਲਿਖਾਇਆ, ਇਹਦੇ ਬਾਰੇ ਦੱਸ। ਤੇ ਉਹ ਸੇਠ ਉਹਨੂੰ ਫੇਰ ਟਿੱਚਰ 'ਚ ਛੱਡ ਦਿੰਦਾ ਸੀ, ਮਤਲਬ ਉਹਦੀ ਵੀ ਕੋਈ ਗੱਲ ਦੱਸਦਾ ਨਹੀਂ ਸੀ।
ਦੱਸਦਾ ਨਹੀਂ ਸੀ।
ਤੇ ਇੱਕ ਦਿਨ ਭਾਈ ਉਹ ਬੰਦਾ ਜਿਹੜਾ ਉਹਦਾ ਜਮਾਤੀ ਸੀ, ਘਰੇ ਜਦੋਂ ਗਿਆ ਤੇ ਉਹ ਪਿਆ ਤੇ ਤਾਰਿਆਂ ਵੱਲ ਦੇਖੀ ਜਾਂਦਾ ਪਿਆ, ਯਾਰ ਕੀ ਮਤਲਬ ਹੋਇਆ ਇਹਦਾ, ਚੱਲ ਛੱਡ ਯਾਰ। ਉਹਨੇ ਭਈ ਰਾਤ ਨੂੰ ਸੋਚਿਆ ਵੀ ਯਾਰ ਤੜਕੇ ਸਦੇਹਾਂ ਜਾਊਂ, ਨਾਲੇ ਤਾਂ ਸੌਦਾ ਪੱਤਾ ਲਿਆਊਂ ਤੇ ਨਾਲੇ ਸੇਠ ਨੂੰ ਪੁੱਛੂੰ ਵੀ ਇਹਦੇ ਬਾਰੇ ਦੱਸ ਯਾਰ।
ਇਹ ਪਤਾ ਕਰਕੇ ਮੁੜਨਾ ਅੱਜ।
ਹਾਂ। ਤੇ ਸੇਠ ਕੋਲੇ ਵਗ ਗਿਆ ਸਵੇਰੇ ਉਹ ਪਿੰਡੋਂ, ਉਦੋਂ ਸਾਧਨ ਘੱਟ ਸੀ, ਚੱਲ ਸੋ ਚੱਲ ਤੁਰਿਆ ਗਿਆ ਵਿਚਾਰਾ, ਜਾਂ ਕਿਵੇਂ ਨਾ ਕਿਵੇਂ ਪਹੁੰਚ ਗਿਆ ਸੇਠ ਕੋਲੇ। ਝੋਲਾ ਰੱਖਿਆ ਸੇਠ ਨੇ, ਪਾਣੀ ਧਾਣੀ ਪਿਆਇਆ ਉਹਨੂੰ ਵੀ ਚਾਹ ਪਾਣੀ, ਤੇ ਸੌਦਾ ਪੱਤਾ ਉਹਨੇ ਲੈ ਲਿਆ ਆਪਦਾ। ਕਹਿੰਦਾ, "ਸੇਠਾ ਯਾਰ, ਅੱਜ ਮੈਨੂੰ ਤੂੰ ਜ਼ਰੂਰ ਦੱਸ ਯਾਰ, ਇਹਦਾ ਚੱਲ ਛੱਡ ਯਾਰ ਦਾ ਕੀ ਮਤਲਬ ਆ?" ਉਹ ਕਹਿੰਦਾ, "ਭੋਲਿਆ ਪੰਛੀਆ, ਤੂੰ ਕੀ ਲੈਣਾ?" ਕਹਿੰਦਾ। ਹਾਂ। ਕਹਿੰਦਾ, "ਨਹੀਂ ਯਾਰ ਸੇਠਾ, ਇਕੱਠੇ ਪੜ੍ਹੇ ਆ, ਇਕੱਠੇ ਕਹਿੰਦਾ ਖੇਡੇ ਆ, ਕਹਿੰਦਾ ਯਾਰ ਮੈਨੂੰ ਤਾਂ ਦੱਸ ਦੇ ਘੱਟੋ ਘੱਟ।
ਪਤਾ ਤਾਂ ਹੋਵੇ।
ਹਾਂ, ਪਤਾ ਤਾਂ ਹੋਵੇ ਯਾਰ, ਕਹਿੰਦਾ ਇੰਨੇ ਚਿਰ ਫਿਰ ਵੀ ਲਿਹਾਜ਼ ਆ ਜੱਟ ਤੇ ਬਾਣੀਏ ਦੀ ਯਾਰ। ਉਹ ਕਹਿੰਦਾ, "ਯਾਰ ਬਹਿ ਜਾ," ਕਹਿੰਦਾ, ਦੁਪਹਿਰੇ ਦਾ ਟਾਈਮ ਹੋ ਗਿਆ ਤੇ ਕਹਿੰਦਾ, "ਹੁਣ ਵਿਹਲੇ ਆ, ਗਾਹਕ ਵੀ ਹੈ ਨਹੀਂ ਕੋਈ, ਆ ਜਾ ਫਿਰ ਅੱਜ ਆਪਾਂ ਇਸ ਵਿਸ਼ੇ ਦੀ ਗੱਲ ਕਰਦੇ ਆ।" ਕਹਿੰਦਾ, "ਪਹਿਲਾ ਬੰਦਾ ਜਿਹਨੂੰ ਮੈਂ ਦੱਸੂਗਾ ਇਹਦਾ ਮਤਲਬ, ਚੱਲ ਛੱਡ ਯਾਰ ਦਾ ਕੀ ਮਤਲਬ ਆਂਦਾ।" ਇਹਦਾ ਮਤਲਬ ਕਹਿੰਦਾ ਯਾਰ ਸਾਡੇ ਬਜ਼ੁਰਗ ਸੀ, ਕਹਿੰਦਾ ਜਦੋਂ ਦੁਕਾਨ ਤੇ ਬਹਿੰਦੇ ਸੀ ਉਹ, ਕਹਿੰਦਾ ਅਸੀਂ ਤੇ ਛੋਟੇ ਹੁੰਦੇ ਸੀ, ਕਹਿੰਦਾ ਤੇ ਉਹ ਭਾਈ ਕਹਿੰਦਾ ਪਹਿਲਾਂ ਜ਼ਮਾਨੇ 'ਚ ਕਹਿੰਦਾ 50, 100 ਇਹੋ ਜਿਹੇ ਨੋਟ ਚੱਲਦੇ ਸੀ, ਹੈ ਨਾ? ਛੋਟੀ ਕਰੰਸੀ ਸੀਗੀ।
ਪੈਸਿਆਂ 'ਚ ਹੁੰਦਾ ਸੀ।
ਹਾਂ, ਤੇ ਜਦੋਂ ਕੋਈ ਜ਼ਿਮੀਂਦਾਰ ਆਉਂਦਾ, ਕੋਈ ਸੇਠਾ 5 ਦਾ ਸੌਦਾ ਦੇ ਦੇ, 50 ਦਾ ਸੌਦਾ ਦੇ ਦੇ, ਜਾਂ ਕੋਈ ਜਾਣੀ ਕਿ 48 ਰੁਪਏ ਬਣ ਗਏ ਸੌਦੇ ਦੇ, ਜਦੋਂ ਹਿਸਾਬ ਲਾਇਆ ਐਂਡ ਤੇ, ਹੈ ਨਾ? ਹਾਂ। ਉਹ ਕੀ ਕਰਦੇ ਸੀ, 2 ਰੁਪਏ ਜਾਂ 1 ਰੁਪਏ ਰਹਿ ਜਾਂਦੇ ਸੀਗੇ ਤੇ ਉਹ ਕਹਿੰਦੇ ਸੀ, "ਚੱਲ ਕੋਈ ਗੱਲ ਨਹੀਂ ਯਾਰ ਸੇਠਾ, ਚੱਲ ਛੱਡ ਯਾਰ।" ਤੇ ਭਾਈ ਉਹ ਸੇਠ ਗੱਲੇ 'ਚ ਪਾ ਲੈਂਦਾ, ਜੇ ਕੋਈ 5 ਦਾ ਲੈ ਗਿਆ, 4 ਰੁਪਏ ਦਾ ਸੌਦਾ ਲੈ ਗਿਆ, 5 ਦੇ ਤੇ 1 ਰੁਪਿਆ ਖੁੱਲ੍ਹਾ ਨਹੀਂ, ਜ਼ਿਮੀਂਦਾਰ ਫੇਰ, "ਚੱਲ ਛੱਡ ਯਾਰ ਸੇਠਾ, ਕੋਈ ਨਹੀਂ।" ਐਉਂ ਕਰ ਕਰ ਕਰਕੇ ਵੀ ਉਹਨੂੰ ਕਾਫੀ ਪੈਸਾ ਆਥਣੇ ਐਵੇਂ ਆ ਜਾਂਦਾ, ਚੱਲ ਛੱਡ ਯਾਰ ਵਾਲਾ ਪੈਸਾ ਹੋ ਜਾਂਦਾ ਇਕੱਠਾ ਉਹਦੇ ਕੋਲੇ। ਅੱਛਾ। ਤੇ ਸੇਠ ਫਿਰ ਸ਼ਾਮ ਨੂੰ ਉਹ ਕੀ ਕਰਦੇ ਪਈ, ਹਿਸਾਬ ਕਿਤਾਬ ਕਰਦੇ, ਬਹੀ ਖਾਤੇ ਚੈੱਕ ਕਰਦੇ ਆਪਦੇ। ਜਿਹੜੇ ਛੱਡ ਯਾਰ ਵਾਲੇ ਪੈਸੇ ਹੁੰਦੇ ਸੀਗੇ, ਉਹ ਗੱਲੇ 'ਚੋਂ ਕੱਢ ਕੇ ਗਾਗਰ 'ਚ ਪਾ ਲੈਂਦੇ, ਇੱਕ ਗਾਗਰ ਲਾਈ ਵੀ ਸੀ ਉਹਨਾਂ ਨੇ।
ਅੱਛਾ, ਅੱਡ ਸਪੈਸ਼ਲ।
ਸਪੈਸ਼ਲ ਗਾਗਰ ਲਾਈ ਸੀਗੀ। ਉਹ 'ਚ ਉਹ ਪਾ ਲੈਂਦੇ ਸੀ ਪੈਸੇ। ਤੇ ਅਖੀਰ ਤੇ ਭਈ ਕੰਮ ਚੱਲਦਾ ਗਿਆ, ਚੱਲਦਾ ਗਿਆ। ਤੇ ਅਖੀਰ ਤੇ ਕਹਿੰਦਾ ਜਦੋਂ ਕਾਫੀ ਟਾਈਮ ਟੱਪ ਗਿਆ ਤੇ ਉਹ ਗਾਗਰ ਭਈ ਨੇੜੇ ਲੱਗ ਗਈ, ਇੱਕ ਗਾਗਰ ਹੋਰ ਭਰ ਗਈ, ਹੋਰ ਭਰ ਗਿਆ, ਕਰਦੇ ਕਰਦੇ ਨਾ ਲੰਮਾ ਚੱਲਿਆ ਕੰਮ ਤੇ ਪੈਸਾ ਉਹਨਾਂ ਦਾ ਚੱਲ ਛੱਡ ਯਾਰ ਕਾਫੀ ਇਕੱਠਾ ਹੋ ਗਿਆ।
ਪੈਸਾ ਇਕੱਠਾ ਹੋ ਗਿਆ।
ਫਿਰ ਕਹਿੰਦਾ ਸਾਡੇ ਬਜ਼ੁਰਗਾਂ ਨੇ, ਸਾਡੇ ਸੇਠਾਂ ਨੇ ਹਵੇਲੀ ਖੜ੍ਹੀ ਕਰਤੀ ਇੱਕ, ਕਹਿੰਦਾ। ਆਹ ਕਹਿੰਦਾ ਜਿਹੜੇ ਤੁਹਾਡੇ ਸਾਹਮਣੇ ਹਵੇਲੀ ਤੇ ਵਿੱਚ ਆਪਣੀ ਕਹਿੰਦਾ ਦੁਕਾਨ ਆ ਜੀ। ਇਹ ਕਹਿੰਦਾ ਉਹ ਵੀ ਪੈਸੇ ਦੀ ਬਣਾਈ ਵੀ ਹਵੇਲੀ ਆ, ਚੱਲ ਛੱਡ ਯਾਰ।
ਤਾਂ ਹੀ ਲਿਖਾਇਆ ਉਹ।
ਤੇ ਹਾਂ, ਉਹ ਫਿਰ ਉਹ ਭਈ ਜ਼ਿਮੀਂਦਾਰ ਕਹਿੰਦਾ ਫਿਰ ਇਹ ਲਿਖਾਉਣ ਦਾ ਕੀ ਮਤਲਬ ਹੋਇਆ? ਹਾਂ। ਕਹਿੰਦਾ ਜਿਹੜਾ ਸਾਡੇ ਬਜ਼ੁਰਗਾਂ ਦਾ ਦਿਮਾਗ ਸੀ, ਬਹੁਤ ਵੱਡਾ ਦਿਮਾਗ ਸੀ। ਕਹਿੰਦਾ ਉਹ ਕਹਿੰਦੇ ਸਾਡੇ ਲਈ ਇੱਕ ਨਾ ਮੈਸੇਜ ਛੱਡ ਕੇ ਗਏ ਆ, ਚੱਲ ਛੱਡ ਯਾਰ ਦਾ, ਵੀ ਯਾਰ ਇਹ ਉਸ ਪੈਸੇ ਦੀ ਹਵੇਲੀ ਬਣੀ ਹੈ ਜਿਹਦੀ ਕੋਈ ਕਦਰ ਨਹੀਂ ਕਰਦਾ, ਜਿਹੜੇ ਪੈਸੇ।
ਹਾਂ, ਜਿਹੜਾ ਆਪਾਂ ਦੁਕਾਨਾਂ ਤੇ ਊਂ ਛੱਡ ਆਉਣੇ ਵੀ ਯਾਰ, 1 ਰੁਪਿਆ, 2 ਰੁਪਿਆ, ਚੱਲ ਛੱਡ ਯਾਰ, ਹਨਾ?
ਇਸ ਪੈਸੇ ਦੀ ਉਹ ਹਵੇਲੀ ਬਣਾਈ ਵੀ ਸੀ, ਤਾਂ ਕਰਕੇ ਫਿਰ ਉਹ ਜ਼ਿਮੀਂਦਾਰ ਨੂੰ ਉਸ ਸੇਠ ਨੇ ਸਾਰੀ ਕਹਾਣੀ ਦੱਸੀ, ਚੱਲ ਛੱਡ ਯਾਰ ਦੀ, ਹਨਾ? ਹਾਂ। ਜਿਵੇਂ ਅੱਜ ਕੱਲ੍ਹ ਮੌਲਾਂ 'ਚ ਤੁਸੀਂ ਜਾਂਦੇ ਹੋ ਨਾ,
ਕਿਤੇ ਵੀ ਵਗ ਜਾ ਤੂੰ, ਕੋਈ ਵੀ ਚੀਜ਼ ਆ 99 ਰੁਪਏ 'ਚ ਹੀ ਹੋਊਗੀ।
ਬਿਲਕੁਲ।
1 ਰੁਪਿਆ ਉੱਤੇ ਵਾਲਾ ਉਹ ਨਾ ਤਾਂ ਉਹ ਵਾਪਸ ਕਰਨ, ਹਾਂ, ਤੇ ਨਾ ਹੀ ਉਹ ਸੌਦੇ ਦਾ ਹੁੰਦਾ ਉਹ। ਸੌਦੇ ਦਾ। ਉਹ ਏਦਾਂ ਹੀ ਜਾਂਦਾ ਉਹ।
ਬਿਲਕੁਲ।
ਆਪਾਂ ਵੀ ਕਹਿੰਦੇ ਚੱਲ ਛੱਡ ਯਾਰ, 1 ਰੁਪਿਆ ਕੀ ਮੰਗਣਾ।
ਕੀ ਮੰਗਣਾ।
ਹਨਾ?
ਇਸ ਕਰਕੇ ਵੀ ਇਹ ਜਿਹੜਾ 1 ਰੁਪਿਆ ਇਹਨੂੰ ਆਪਾਂ ਛੱਡ ਦਿੰਦੇ ਆ, ਆਥਣ ਨੂੰ ਜੇ ਉਹਨਾਂ ਕੋਲੇ 100 ਗਾਹਕ ਆ ਗਿਆ ਤਾਂ ਲਾ ਲਾ ਹਿਸਾਬ।
100 ਰੁਪਿਆ ਹੋ ਗਿਆ, ਲੱਖ ਆ ਗਿਆ, ਲੱਖ ਹੋ ਗਿਆ।
ਲੱਖ ਹੋ ਗਿਆ ਤਾਂ ਲੱਖ ਹੋ ਗਿਆ।
ਹੁਣ ਜਿਹੜਾ ਮਿੱਤਲ ਮੌਲ ਹੈ, ਹਾਂ, ਇਹਦਾ ਮਤਲਬ ਚੱਲ ਛੱਡ ਯਾਰ ਦਾ ਹੀ ਬਣਿਆ।
ਛੱਡ ਯਾਰ ਦਾ ਬਣਿਆ ਹੋਇਆ ਉਹ।
ਤੇ ਲੈ ਮਿੱਤਰੋ, ਜਿਹੜਾ ਬਠਿੰਡੇ ਵਾਲਾ ਮਿੱਤਲ ਮੌਲ ਹੈ, ਉਹ ਵੀ ਚੱਲ ਛੱਡ ਯਾਰ ਦਾ ਹੀ ਹੈ। ਤੇ ਇਹ ਕਹਾਣੀ ਦਾ
ਤੇ ਦੋਸਤੋ, ਤੇ ਸਮੇਂ ਦੀ ਜ਼ਰੂਰ ਕਦਰ ਕਰੋ ਯਾਰ, ਹਨਾ?
ਕਹਾਣੀ ਦਾ ਇੱਕ ਜਿਹੜਾ ਆਪਣਾ ਕਹਿੰਦੇ ਹੁੰਦੇ ਆ ਸਿੱਟਾ ਨਿਕਲਦਾ ਮਗਰੋਂ, ਵੀ ਇਹੀ ਹੈ ਵੀ ਪੈਸੇ ਦੀ ਤੇ ਸਮੇਂ ਦੀ ਕਦਰ ਕਰੋ। ਤੇ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਆਪਣਾ ਪਿਆਰਾ ਜਿਹਾ ਕਮੈਂਟ ਤੇ ਸੁਝਾਅ ਸਾਨੂੰ ਜ਼ਰੂਰ ਦੱਸਿਓ। ਜੇ ਇਦਾਂ ਦੀਆਂ ਕਹਾਣੀਆਂ ਤੁਹਾਡੇ ਕੋਲ ਪਈਆਂ ਤਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਤੇ ਆਪਣਾ ਪੇਜ ANAKH YouTube ਤੇ ਸਬਸਕ੍ਰਾਈਬ ਕਰ ਲਓ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਕਰ ਲਓ ਤੇ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਤੇ ਜੇ ਕਿਸੇ ਦੀ ਵਧੀਆ ਸਟੋਰੀ ਸਾਡੇ ਕਮੈਂਟ 'ਚ ਆਉਂਦੀ ਹੈ ਤਾਂ ਅਸੀਂ ਅਗਲੀ ਸਟੋਰੀ ਉਹਨਾਂ ਦੀ ਵੀਡੀਓ ਪਾਵਾਂਗੇ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।